ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਮੇਰੀ ਬੇਨਤੀ ਹੈ। ਡਾਕਟਰ ਅਜੇ ਗੁਪਤਾ ਜੀ ਨੂੰ ਜੀ ਆਇਆਂ ਨੂੰ ਕਹਿਣਗੇ ਮਹੰਤ ਗੋਪਾਲ ਦਾਸ ਜੀ। ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਜੀ ਆਇਆਂ ਨੂੰ। ਹੁਣ ਮੈਂ ਬੇਨਤੀ ਕਰੂੰਗਾ, ਸਾਡੇ ਵੱਡੇ ਨੇ, ਸਾਡੀ ਬਰਾਦਰੀ ਦੇ ਵਿੱਚ ਬਹੁਤ ਵੱਡਾ ਹੋਲਡ ਹੈ ਤੇ ਸਪੈਸ਼ਲ ਤੁਹਾਨੂੰ ਮਿਲਣ ਵਾਸਤੇ ਸੱਦਿਆ ਤੇ ਸਾਰੇ ਤੁਹਾਡੀ ਜਿੱਤ ਨੂੰ ਯਕੀਨੀ ਬਣਾਉਣ ਵਾਸਤੇ ਤੁਹਾਡੇ ਸਹਿਯੋਗੀ ਰਹਿਣਗੇ ਜੀ। ਡਾਕਟਰ ਇਕਬਾਲ ਸਿੰਘ ਜੀ ਪਹੁੰਚ ਕੀਤੀ ਹੈ ਔਰ ਬਹੁਤ ਹੀ ਸਾਡੇ ਜਿਹੜੇ ਸਰਦਾਰ ਤਨਵੀਰ ਸਿੰਘ ਜੀ, ਸ਼ਹੀਦ ਊਧਮ ਸਿੰਘ ਗੁਰਦੁਆਰੇ ਦੇ ਗੁਪਤਾ ਜੀ ਦਾ, ਮੇਰੇ ਵੱਡੇ ਵੀਰ ਜੀ ਜੋ ਪਟਵਾਰੀ ਨੇ, ਬਹੁਤ ਵਧੀਆ ਕੰਮ ਕਰਦੇ ਨੇ, ਵਿਸ਼ਵਾ ਜੀ ਆਏ ਨੇ, ਨਾਜਰ ਸਿੰਘ ਜੀ। ਹੁਣ ਸਾਡੇ ਵਿੱਚ ਸਾਡੇ ਬਜ਼ੁਰਗ, ਸਾਡੇ ਵੱਡੇ ਸਰਦਾਰ ਚਾਨਣ ਸਿੰਘ ਜੀ ਪ੍ਰਧਾਨ, ਉਹ ਵੀ ਬਹੁਤ ਵੱਡਾ ਪਰਿਵਾਰ ਹੈ। ਅੱਗੋਂ ਆ ਜਾਂਦੇ। ਡਿਪੂ ਐਸੋਸੀਏਸ਼ਨ ਦੇ ਪ੍ਰਧਾਨ, ਮੇਰੇ ਵਧੀਆ ਕਾਰੋਬਾਰੀ ਨੇ, ਮੇਰੇ ਪਿਤਾ ਸਮਾਨ, ਇਹਨਾਂ ਨੇ ਹਮੇਸ਼ਾ ਮੈਨੂੰ ਗਾਈਡ ਕੀਤਾ। ਮਨ ਮਾਤਾ ਮੰਦਰ ਦੇ ਮੁੱਖ ਟਰੱਸਟੀ ਐਮਐਲਏ ਸਾਹਿਬ ਨੂੰ ਜੀ ਸਾਰੇ ਜਾਣੇ, ਸਰਦਾਰ ਅਮਰਜੀਤ ਸਿੰਘ ਜੀ ਲਾਲੀ ਜੀ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਹੁਣ ਆਪਸ 'ਚ ਗੱਲਾਂ ਨਹੀਂ ਕਰਨੀਆਂ। ਜਿਹੜੇ ਸਾਡੇ ਵੱਡੇ ਭਰਾ ਆਏ ਨੇ, ਸਾਡੇ ਲੀਡਰ ਆਏ ਨੇ।
ਦੇ ਪੀਰੀਅਡ ਦੇ ਵਿੱਚ ਧਾਲੀਵਾਲ ਸਾਹਿਬ ਨੇ 11,000 ਏਕੜ ਤੋਂ ਵੱਧ ਜ਼ਮੀਨ ਜਿਹੜੀ ਹੈ, ਪੰਚਾਇਤੀ ਜ਼ਮੀਨ ਜਿਹੜੀ ਦੱਬ ਕੇ ਬੈਠੇ ਸੀ, ਉਹ ਛੁਡਾਈ ਇਹਨਾਂ ਨੇ। ਔਰ ਹਜ਼ਾਰਾਂ ਕੇਸ ਜਿਹੜੇ NRIs ਦੇ, ਜਿਨ੍ਹਾਂ ਦੇ ਵਿਚਾਰਿਆਂ ਦੇ ਕਈਆਂ ਨੇ ਕੋਠੀਆਂ ਤੇ ਕਬਜ਼ਾ ਕਰ ਲਿਆ ਸੀ, ਘਰਾਂ ਤੇ ਕਬਜ਼ਾ ਕਰ ਲਿਆ ਸੀ, ਕਾਰੋਬਾਰ ਤੇ ਕਈਆਂ ਨੇ ਜ਼ਬਰਦਸਤੀ, ਉਹ ਧਾਲੀਵਾਲ ਸਾਹਿਬ ਨੇ ਛੁਡਾਇਆ। ਸੋ ਇਹ ਅਗਰ ਬਣ ਕੇ ਜਾਂਦੇ ਆ ਐਮਪੀ, ਤੇ ਤੁਹਾਡੀ ਆਵਾਜ਼ ਜਿਹੜੀ ਹੈ ਲੋਕ ਸਭਾ ਦੇ ਵਿੱਚ ਵੀ ਚੱਕਣਗੇ, ਤੁਹਾਡੇ ਹੱਕਾਂ ਦੀ ਲੜਾਈ ਉੱਥੇ ਲੜਨਗੇ। ਔਰ ਮੈਨੂੰ ਪੂਰਾ ਯਕੀਨ ਹੈ, ਮੈਂ ਦਾਅਵੇ ਨਾਲ ਕਹਿੰਦਾ ਕਿ ਸੈਂਟਰ ਹਲਕੇ ਲਈ ਧਾਲੀਵਾਲ ਸਾਹਿਬ ਨੂੰ ਪਹਿਲੇ ਸਾਲ ਜਿਹੜਾ 5 ਕਰੋੜ ਰੁਪਇਆ ਮਿਲਣਾ ਨਾ, ਧਾਲੀਵਾਲ ਸਾਹਿਬ, ਤੁਸੀਂ ਬੜੀ ਪਵਿੱਤਰ ਜਗ੍ਹਾ ਤੇ ਬੈਠੇ ਹੋ ਔਰ ਬਾਕੀ ਅੱਠ ਹਲਕਿਆਂ ਨੂੰ ਤੁਸੀਂ ਬਾਅਦ ਚ ਦੇਣਾ, ਪਹਿਲੇ 5 ਕਰੋੜ ਮੇਰੇ ਹਲਕੇ ਨੂੰ ਦੇਣਾ ਸੈਂਟਰ ਹਲਕੇ।
ਐਮਐਲਏ ਡਾਕਟਰ ਗੁਪਤਾ ਜੀ।
ਕਿਉਂਕਿ ਇਹ ਜਿਹੜਾ ਹਲਕਾ ਹੈ, ਬੜਾ ਕਹਿ ਲਓ ਕਿ ਰੱਬ ਦੀ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਹੋਈ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਇਸ ਹਲਕੇ 'ਚ ਹੈ ਮੇਰੇ, ਜਲਿਆਂਵਾਲਾ ਬਾਗ ਸ਼ਹੀਦਾਂ ਦੀ ਧਰਤੀ ਜਿਹੜੀ ਉਹ ਵੀ ਮੇਰੇ ਇੱਥੇ ਹਲਕੇ 'ਚ ਹੈ। ਸੋ ਇਸ ਹਲਕੇ ਦੇ ਵਿੱਚ ਜਿਹੜੀ ਹੈ, ਤੁਸੀਂ ਜਿਹੜਾ ਆਸ਼ੀਰਵਾਦ ਜਦੋਂ ਲੈ ਕੇ ਜਾਓਗੇ ਤੇ ਮੈਂ ਦਾਅਵੇ ਨਾਲ ਕਹਿੰਦਾ ਕਿ 50,000 ਤੋਂ ਵੱਧ ਵੋਟਾਂ ਨਾਲ ਤੁਹਾਨੂੰ ਅਸੀਂ ਇੱਥੋਂ ਸੈਂਟਰ ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰੀ ਫੇਰ ਜਰਨੈਲ ਜੀ ਦਾ, ਢੋਟ ਸਾਹਿਬ ਦਾ, ਮੈਂ ਦੇਖ ਰਿਹਾ ਕਿ ਲੋਕ ਬਹੁਤ ਪਿਆਰ ਕਰਦੇ ਨੇ ਇਹਨਾਂ ਨਾਲ, ਲੋਕ ਬਹੁਤ ਜ਼ਿਆਦਾ ਜੁੜੇ ਨੇ। ਇਹ ਤੋਂ ਪਤਾ ਲੱਗਦਾ ਕਿ ਇਹ ਜਰਨੈਲ ਜਿਹੜਾ ਸਾਡਾ ਵਾਕਈ ਜਰਨੈਲ।
7 ਸਾਲ ਪਹਿਲਾਂ ਸਰਕਾਰਾਂ ਦੇ ਵਿੱਚ ਮਾਝੇ ਦਾ ਜਰਨੈਲ ਇੱਕ ਵੱਜਦਾ ਸੀ, ਸਰਦਾਰ ਬਿਕਰਮ ਸਿੰਘ। ਉਹਨਾਂ ਨੂੰ ਲੋਕਾਂ ਨੇ ਭੁੱਲ ਜਾਣਾ ਥੋੜ੍ਹੇ ਦਿਨਾਂ ਤੱਕ, ਕਾਫੀ ਭੁੱਲ ਗਏ ਨੇ, ਕਾਫੀ ਭੁੱਲ ਚੁੱਕੇ ਨੇ। ਤੇ ਅੱਜ ਤੋਂ ਸਮਝ ਲਓ ਵੀ ਪਿਛਲੇ ਡੇਢ ਮਹੀਨੇ ਤੋਂ, ਜਦੋਂ ਤੋਂ ਆਮ ਆਦਮੀ ਪਾਰਟੀ ਨੇ ਸਾਨੂੰ ਇਹ ਜਰਨੈਲ ਦਿੱਤੇ ਨੇ, ਇਹਨਾਂ ਨੂੰ ਤੁਸੀਂ ਹਮੇਸ਼ਾ ਰਹਿੰਦੀ ਦੁਨੀਆ ਤੱਕ ਜੀਂਦੇ, ਜਿੰਨੇ ਚਿਰ ਤੱਕ ਆਪਾਂ ਜੀਂਦੇ ਆ ਨਾ, ਓਨਾ ਚਿਰ ਤੱਕ ਯਾਦ ਰੱਖੋਗੇ।
ਆਮ ਆਦਮੀ ਪਾਰਟੀ।
ਸਾਡੇ ਵਰਗੇ ਆਮ ਘਰਾਂ ਚੋਂ ਨਿਕਲ ਕੇ, ਜ਼ਿਮੀਂਦਾਰਾਂ ਦੇ ਘਰਾਂ ਚੋਂ ਨਿਕਲ ਕੇ, ਵਿਦੇਸ਼ਾਂ ਦੇ ਵਿੱਚ ਕੰਮ ਕਰਕੇ, ਵਿਦੇਸ਼ਾਂ ਦੇ ਵਿੱਚੋਂ ਬੜਾ ਕੁਝ ਸਿੱਖ ਕੇ, ਵਿਦੇਸ਼ਾਂ ਦੇ ਵਿੱਚੋਂ ਬੜਾ ਕੁਝ ਇਹਨਾਂ ਨੇ ਲਿਆਂਦਾ, ਆਪਣੇ ਮਾਈਂਡ ਸੈੱਟ ਕੀਤਾ ਤੇ ਉਹਨੂੰ ਲਿਆ ਕੇ ਬਾਰਡਰ ਏਰੀਏ ਦੇ ਵਿੱਚ, ਅਜਨਾਲੇ ਜ਼ਿਲ੍ਹੇ ਦੇ ਵਿੱਚ, ਜਿੱਥੇ ਲੋਕੀ ਜਾਣ ਤੋਂ ਡਰਦੇ ਸੀ ਨਾ, ਮੈਨੂੰ ਆਮ ਆਦਮੀ ਪਾਰਟੀ ਦਾ ਮੈਂ ਧੰਨਵਾਦੀ ਹਾਂ, ਸਾਡੇ ਪ੍ਰਧਾਨ ਜੀ ਬੈਠੇ ਨੇ, ਸਾਡੇ ਐਮਐਲਏ ਸਾਹਿਬ ਬੈਠੇ ਨੇ, ਕਿ ਮੈਨੂੰ ਇਹਨਾਂ ਦੇ ਹਲਕੇ ਦੇ ਵਿੱਚ 18 ਪਿੰਡਾਂ ਦਾ ਪ੍ਰਭਾਰੀ ਲਾਇਆ ਗਿਆ। ਤੇ ਮੈਂ ਸੋਚਦਾ ਸੀ ਬਾਰਡਰ ਤੇ ਜਾਣਾ ਹੈ, ਪਤਾ ਨਹੀਂ ਕਿੱਦਾਂ ਦੀਆਂ ਸੜਕਾਂ ਹੋਣੀਆਂ, ਪਤਾ ਨਹੀਂ ਕਿੰਨੇ ਕਿੰਨੇ ਟੋਏ ਹੋਣੇ ਆ, ਪਤਾ ਨਹੀਂ ਕੋਈ ਲੱਭੂ ਕਿ ਨਹੀਂ ਲੱਭੂ। ਮੈਂ ਕਹਿੰਦਾ ਜੀ ਸ਼ੀਸ਼ੇ ਵਰਗੀਆਂ ਸੜਕਾਂ ਤੇ ਕਿਤੇ ਟੋਇਆ ਨਹੀਂ ਜੇ ਅਜਨਾਲੇ ਹਲਕੇ 'ਚ ਮੈਨੂੰ ਨਜ਼ਰ ਆਇਆ। ਤੇ ਇਹਨਾਂ ਨੇ ਇੰਨੀ ਜ਼ਿਆਦਾ ਡਿਵੈਲਪਮੈਂਟ ਬਾਰਡਰ ਏਰੀਏ 'ਚ ਕਰਤੀ ਹੈ। ਇਹਨਾਂ ਦੇ ਸਵਾਗਤ ਦੇ ਵਿੱਚ ਇੱਕ ਜੈਕਾਰਾ ਲਾਈਏ, ਬੋਲੇ ਸੋ ਨਿਹਾਲ। ਤੇ ਅੱਜ ਤੋਂ ਆਪਾਂ ਸਾਰੇ ਜਾਣੇ ਮੰਨ ਲਈਏ ਕਿ ਮਾਝੇ ਦੇ ਜਰਨੈਲ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਪਹਿਲਾਂ ਬਦਮਾਸ਼ੀਆਂ ਹੁੰਦੀਆਂ ਸੀ, ਲੋਕਾਂ ਦੀਆਂ ਥਾਵਾਂ ਤੇ ਕਬਜ਼ੇ ਹੁੰਦੇ ਸੀ, ਲੋਕਾਂ ਦੀਆਂ ਫੈਕਟਰੀਆਂ ਦੇ ਵਿੱਚ ਧੱਕੇ ਹੁੰਦੇ ਸੀ, ਕਿਸੇ ਦੀ ਦੁਕਾਨ ਤੇ ਕਬਜ਼ਾ ਹੋ ਗਿਆ, ਕਿਸੇ ਦੇ ਪਲਾਟ ਤੇ ਕਬਜ਼ਾ ਹੋ ਗਿਆ, ਇਹ ਸਾਡੇ ਜਰਨੈਲ ਸਾਡੇ ਹੱਕਾਂ ਵਾਸਤੇ ਲੜਨਗੇ, ਲੋਕਾਂ ਦੇ ਕਬਜ਼ਿਆਂ ਵਾਸਤੇ ਨਹੀਂ ਲੜਨਗੇ, ਸਾਡੇ ਨਾਲ ਕਿਤੇ ਧੱਕਾ ਨਹੀਂ ਹੋਣ ਦੇਣਗੇ। ਇਸ ਚੀਜ਼ ਦੀ ਮੇਰੀ ਗਰੰਟੀ ਹੈ। ਮੈਂ ਚਾਰ ਪੰਜ ਵਾਰ ਇਹਨਾਂ ਕੋਲ ਆਪਣੇ ਸੱਜਣਾਂ ਮਿੱਤਰਾਂ ਦੇ ਕੰਮ ਲੈ ਕੇ ਗਿਆ, ਇਹਨਾਂ ਨੇ ਇੰਨੇ ਵਧੀਆ ਤਰੀਕੇ ਨਾਲ ਕੰਮ ਕੀਤੇ, ਦੋਵੇਂ ਪਾਰਟੀਆਂ ਖੁਸ਼। ਨਹੀਂ ਤੇ ਹਮੇਸ਼ਾ ਰਾਜੀਨਾਮਾ ਕਰਾਓ ਨਾ, ਇੱਕ ਨਾਰਾਜ਼ ਹੋ ਜਾਂਦਾ, ਇੱਕ ਰੁੱਸ ਜਾਂਦਾ ਤੇ ਇੱਕ ਆਪਣੇ ਘਰ ਜਾ ਕੇ ਬਹਿ ਜਾਂਦਾ, ਜਿਹਦਾ ਕੰਮ ਹੋ ਜਾਂਦਾ।
ਇਹਨਾਂ ਨੇ ਸਾਰੀਆਂ ਪਾਰਟੀਆਂ ਖੁਸ਼ ਕੀਤੀਆਂ, ਜਿਹੜੇ ਵਿੱਚ ਅਸੀਂ ਚੌਧਰੀ ਬਣ ਕੇ ਗਏ ਹਾਂ, ਅਸੀਂ ਵੀ ਖੁਸ਼ ਹਾਂ ਕਿ ਇਹਨਾਂ ਨੇ ਸਾਡੇ ਕਹਿਣ ਤੇ ਉਹ ਕੰਮ ਕੀਤੇ, ਜਿਹਦੇ ਨਾਲ ਸਾਡੇ ਸੱਜਣਾ ਮਿੱਤਰ, ਸਾਡਾ ਵੀ ਮਾਨ ਸਤਿਕਾਰ ਵੱਧਦਾ, ਸਾਡੀ ਪਾਰਟੀ ਦਾ ਵੀ ਵੱਧਦਾ। ਤੇ ਧਾਲੀਵਾਲ ਸਾਹਿਬ ਦੇ ਤੋਂ ਹਮੇਸ਼ਾ ਰਿਣੀ ਰਹਿਣਗੇ, ਜਿਨ੍ਹਾਂ ਦੇ ਕਾਰੋਬਾਰ ਸੈੱਟ ਹੋ ਗਏ, ਜਿਨ੍ਹਾਂ ਦੇ ਕਾਰੋਬਾਰਾਂ 'ਚ ਝਗੜੇ ਪਏ, ਇਹਨਾਂ ਨੇ ਮੁਕਾ ਦਿੱਤੇ ਬਹੁਤ ਵਧੀਆ ਤਰੀਕੇ ਨਾਲ। ਇਸ ਕਰਕੇ ਮੈਂ ਤੁਹਾਨੂੰ ਸਾਰੇ ਆਪਣੇ ਸੱਜਣਾ ਮਿੱਤਰਾਂ, ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਅਸੀਂ ਆਪਣੇ ਮਾਝੇ ਦੇ ਜਰਨੈਲ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਬਣਾਉਣਾ ਹੈ। ਆਪਾਂ ਹੋਰ ਕੋਈ ਜਿਹੜੇ ਵੱਡੇ ਰਈਸ ਨੇ, ਵੱਡੇ ਬਦਮਾਸ਼ ਨੇ, ਅਸੀਂ ਕਿਸੇ ਨੂੰ ਅੱਗੇ ਨਹੀਂ ਆਉਣ ਦੇਣਾ। ਇੱਕ ਭਲੇ ਮਾਨਸ, ਇਮਾਨਦਾਰ, ਜ਼ਿਮੀਂਦਾਰ, ਪੜ੍ਹੇ ਲਿਖੇ ਸਾਡੇ ਸੂਝਵਾਨ ਨੇਤਾ ਨੇ ਤੇ ਅਸੀਂ ਆਪਣਾ ਸਾਰਾ ਜਿਹੜਾ ਕੀਮਤੀ ਵੋਟ ਆ, ਸਾਰੇ ਸੱਜਣਾ ਮਿੱਤਰਾਂ, ਭੈਣ ਭਰਾਵਾਂ ਨੂੰ ਕਹਿ ਕੇ ਇਹਨਾਂ ਨੂੰ ਵੋਟ ਕਰਾਉਣਾ, ਤਾਂ ਹੀ ਅਸੀਂ ਸਾਰੇ ਸੁੱਖ ਦਾ ਸਾਹ ਲਵਾਂਗੇ ਔਰ ਤਾਂ ਹੀ ਅਸੀਂ ਸਾਰੇ ਜਣੇ ਸਰਵਾਈਵ ਕਰ ਪਾਵਾਂਗੇ। ਤੁਸੀਂ ਵੇਖੋ।
ਬਣੀ ਸਰ, ਕੰਮ ਕਰੋ। 16 ਤਰੀਕ ਨੂੰ ਸਾਡੀ ਸਰਕਾਰ ਬਣੀ ਸੀ, 16 ਮਾਰਚ ਨੂੰ 2 ਸਾਲ ਪੂਰੇ ਹੋਏ। ਮੈਂ 17 ਮਾਰਚ ਨੂੰ ਆਪਣੇ ਹਲਕੇ ਦੇ ਵਿੱਚ ਹਜ਼ਾਰਾਂ ਬੰਦਿਆਂ ਦਾ ਇਕੱਠ ਕੀਤਾ। ਉਹਨਾਂ ਨੂੰ ਕੋਈ ਕਿਹਾ, ਮੇਰਾ ਰਿਪੋਰਟ ਕਾਰਡ ਹੈ, ਆ ਮੇਰਾ ਰਿਪੋਰਟ ਕਾਰਡ ਪੜ੍ਹਿਓ। ਜੇ ਮੈਂ 2 ਸਾਲ ਅਜਨਾਲੇ ਦੇ ਲੋਕਾਂ ਲਈ ਕੰਮ ਕੀਤਾ, ਪੰਜਾਬ ਦੇ ਲੋਕਾਂ ਲਈ ਕੰਮ ਕੀਤਾ, ਐਨਆਰਆਈ ਲਈ ਕੰਮ ਕੀਤਾ, ਮੈਂ ਇਕੱਲਾ ਮੰਤਰੀ ਹਾਂ ਦੇਸ਼ ਦਾ ਜਿਹਨੇ 11,000 ਏਕੜ ਜ਼ਮੀਨ ਛੁਡਾ ਕੇ ਦਿੱਤੀ ਹੈ। ਕੋਈ ਮੰਤਰੀ ਪੂਰੇ ਦੇਸ਼ ਕਿਸੇ ਨੇ ਕੋਈ ਪੰਜ ਮਰਲੇ ਛੁਡਾਈ ਹੋਵੇ। ਐਮਐਲਏ, ਮੰਤਰੀ, ਉਹਨਾਂ ਦੇ ਰਿਸ਼ਤੇਦਾਰਾਂ ਦੇ ਉੱਤੇ ਦੋਸ਼ ਲੱਗਦੇ ਆ ਕਿ ਇਹਨਾਂ ਕੋਠੀਆਂ ਪਾ ਲਈਆਂ ਜੀ, ਘਰ ਪਾ ਲਏ। ਮੈਂ ਛੁਡਾ ਕੇ ਦਿੱਤੇ। ਮੈਂ ਰਿਪੋਰਟ ਕਾਰਡ ਦਿੱਤਾ ਆਪਣਾ। ਅਜਨਾਲੇ ਦੇ ਲੋਕਾਂ ਨੂੰ ਕਿਹਾ, ਬਈ ਵੋਟਾਂ ਤਾਂ ਪਾਇਓ, ਪਹਿਲਾਂ ਮੇਰਾ ਰਿਪੋਰਟ ਕਾਰਡ ਪੜ੍ਹ ਲਓ, 2 ਸਾਲ ਦਾ ਹੈ, ਮੈਨੂੰ ਵੋਟਾਂ 5 ਸਾਲ ਲਈ ਪਈਆਂ ਸੀਗੀਆਂ, ਅਜੇ ਤਾਂ 3 ਸਾਲ ਬਾਕੀ ਹੈ ਮਾਨ ਸਾਹਿਬ ਦੀ ਸਰਕਾਰ ਦੇ, ਪਰ ਜਿੰਨਾ ਕੰਮ ਕੀਤਾ ਲੋਕਾਂ ਦੇ ਸਾਹਮਣੇ ਰੱਖਿਆ। ਇਹਦੇ ਕੋਲ ਰਿਪੋਰਟ ਕਾਰਡ ਲਓ, ਇਹਦੇ ਕੋਲ ਪੁੱਛੋ ਕੀਤਾ ਕੁਛ? ਇਹਦੇ ਕੋਲ ਰਿਪੋਰਟ ਕਾਰਡ ਲਓ ਹੁੰਦੇ ਆ, ਇਹਦੇ ਕੋਲ ਕੀ ਨੇ ਅੰਮ੍ਰਿਤਸਰ ਦੀ ਗਲੀਆਂ ਨਾਲੀਆਂ ਜੀ, ਉੱਥੇ ਲੱਖ ਦੇ ਦਿੱਤਾ ਜੀ, ਇੱਥੇ 1.5 ਲੱਖ ਦੇ ਦਿੱਤਾ ਜੀ। ਇਹ ਕਿਹੜੇ ਪੈਸੇ ਆ ਜੀ? ਇਹ ਅੰਮ੍ਰਿਤਸਰ ਦੇ ਪੈਸੇ। ਅਸੀਂ ਕਾਰਡ ਪੜ੍ਹਦੇ, ਪੂਰਾ ਬਟਾਲਾ ਰੋਡ, ਪੂਰਾ ਸ਼ਹਿਰ ਇੰਡਸਟਰੀ ਦਾ ਭਰਿਆ ਪਿਆ ਸੀਗਾ। ਅੱਜ ਕਿੱਥੇ ਹੈ ਇੰਡਸਟਰੀ? ਖਤਮ ਹੋ ਗਈ ਸਾਰੀ ਅੰਮ੍ਰਿਤਸਰ ਤੋਂ। ਰਾਜ ਕਿਹਦਾ ਸੀ? ਅਕਾਲੀਆਂ ਦਾ, ਕਾਂਗਰਸੀਆਂ ਦਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨਾ ਹੈ ਭਰਾਓ, ਤੁਹਾਡੇ ਵਰਗੇ ਆ, ਤੁਹਾਡੇ ਵਿੱਚੋਂ ਆ, ਇੱਕ ਜਨੂੰਨ ਹੈ। ਅਮਰੀਕਾ ਛੱਡ ਕੇ ਆਏ, 14 ਸਾਲ ਪਹਿਲਾਂ ਅਮਰੀਕਾ ਤੋਂ ਆ ਗਏ, ਅੱਜ ਤੱਕ ਬੱਚੇ ਉੱਥੇ ਆ। ਇੱਕ ਜਨੂੰਨ ਹੈ ਕਿ ਆਪਣੇ ਸ਼ਹਿਰ ਦਾ ਕੁਝ ਕਰੀਏ, ਸ਼ਹਿਰ ਦਾ ਕੁਝ ਬਣਾਈਏ। ਜਿੱਦਾਂ ਮੈਂ ਇੱਥੇ ਧੜੱਲੇ ਨਾਲ ਲੜਾਈ ਲੜੀ ਲੈਂਡ ਮਾਫੀਆ ਨਾਲ, ਜਿੱਦਾਂ ਮੈਂ ਇੱਥੇ ਜ਼ਮੀਨਾਂ ਦੇ ਤੇ ਐਨਆਰਆਈਆਂ ਦੇ ਮਸਲੇ ਹੱਲ ਕੀਤੇ, ਜੇ ਤੁਸੀਂ ਮੈਨੂੰ ਇੱਕ ਮੌਕਾ ਦੇ ਦਿੱਤਾ ਤੇ ਸੱਚੀ ਗੱਲ ਹੈ, ਆ ਗੁਰੂ ਰਾਮਦਾਸ ਦੀ ਗੋਦ 'ਚ ਬੈਠੇ ਆਪਾਂ, ਤੁਸੀਂ ਵੀ ਯਾਦ ਕਰੋਗੇ ਕਿ ਕੋਈ ਐਮਪੀ ਭੇਜਿਆ ਦਿੱਲੀ ਦੇ ਵਿੱਚ ਜਿਹੜਾ ਅੰਮ੍ਰਿਤਸਰ ਲਈ ਲੜਦਾ।
ਇਹ ਖੇਡ ਬਣਾਈ, 5 ਸਾਲ ਬਾਅਦ ਆਉਂਦੇ ਆ, ਹੱਥ ਜੋੜਦੇ ਆ, ਵੋਟਾਂ ਪਾ ਦਿਓ ਜੀ, ਵੋਟਾਂ ਪਾ, ਕਾਹਦੀ ਵੋਟਾਂ ਪਾ ਦਿਓ? ਕੀਤਾ ਕੀ ਸਰ? ਜਵਾਬ ਤਾਂ ਦਿਓ ਸਾਨੂੰ। ਛੇਹਰਟਾ ਸਾਹਿਬ ਛੇਵੀਂ ਪਾਤਸ਼ਾਹੀ ਦਾ ਗੁਰੂ ਘਰ ਹੈ ਉੱਥੇ। ਮੈਂ ਇੱਕ ਦਿਨ ਉੱਥੇ ਮੀਟਿੰਗਾਂ ਕਰਦਾ ਸੀਗਾ ਸ਼ਾਮ ਨੂੰ, ਮੇਰੇ ਨਾਲ ਮੇਰੇ ਐਮਐਲਏ ਸਾਹਿਬ ਡਾਕਟਰ ਜਸਵੀਰ ਸੰਧੂ ਸੀਗੇ। ਉਹਨਾਂ ਨੂੰ ਗਰਮੀ ਵਿਚਾਰਿਆਂ ਨੂੰ, ਤੁਹਾਡੇ ਕਰਕੇ ਤੁਹਾਡੇ ਕੋਲ ਆਏ ਆ, ਤੁਸੀਂ ਗਰਮੀ 'ਚ ਆਏ ਹੋ, ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ। ਜੋ ਤੁਸੀਂ ਮੰਗੋਗੇ ਸਰ, ਪਰ ਮੈਂ ਤੁਹਾਡੇ ਲਈ ਵੀ ਤੇ ਅੰਮ੍ਰਿਤਸਰ ਦੇ ਸਮੁੱਚੇ ਸ਼ਹਿਰ ਵਾਸਤੇ ਮੇਰੇ ਮਨ ਦੇ ਵਿੱਚ ਹੈ ਕਿ ਇੰਡਸਟਰੀ ਨੂੰ ਵਾਪਸ ਲੈ ਕੇ ਆਏ। ਜੇ ਇੰਡਸਟਰੀ ਵਾਪਸ ਆ ਜਾਏ ਤੇ ਸਾਡੀ ਨਗਰੀ ਜਿਹੜੀ ਆ, ਉਹ ਤੁਸੀਂ ਵੇਖਿਓ ਕਿੱਦਾਂ ਤਰੱਕੀ ਕਰਦੀ ਆ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਮਪੀ ਕੁਲਦੀਪ ਸਿੰਘ ਧਾਲੀਵਾਲ ਜੀ ਗੱਲਬਾਤ ਕਰਨ ਜਾ ਰਹੇ ਹਾਂ ਆਮ ਆਦਮੀ ਪਾਰਟੀ ਦੇ ਆਗੂ ਜਰਨੈਲ ਸਿੰਘ ਢੋਟ ਜੀ ਨਾਲ।
ਜਿੰਦਾਬਾਦ।
ਢੋਟ ਜੀ, ਇਹ ਲੋਕ ਸਭਾ ਦੀ ਇਲੈਕਸ਼ਨ ਹੈ, ਹਲਕੇ ਦੇ ਵਿੱਚ ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਂਟਰਲ ਹਲਕੇ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਵਧੀਆ ਤੇ ਇਮਾਨਦਾਰ ਲੀਡਰ ਡਾਕਟਰ ਅਜੇ ਗੁਪਤਾ ਜੀ ਦੀ ਅਗਵਾਈ ਦੇ ਵਿੱਚ ਚੋਣ ਪ੍ਰਚਾਰ ਚੱਲ ਰਿਹਾ ਔਰ ਸਾਡੇ ਮਾਝੇ ਦੇ ਜਰਨੈਲ, ਬਹੁਤ ਹੀ ਜੁਝਾਰੂ ਤੇ ਇਮਾਨਦਾਰ ਨੇਤਾ, ਕੈਬਨਿਟ ਮਿਨਿਸਟਰ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਨੂੰ ਲੋਕੀ ਬਹੁਤ ਪਿਆਰ ਦੇ ਰਹੇ ਨੇ। ਅੱਜ ਅਸੀਂ ਵੀ ਅੱਜ ਹਲਕੇ ਸੈਂਟਰ ਦਾ ਇੱਕ ਹਿੱਸਾ ਬਣ ਕੇ ਇੱਕ ਪ੍ਰੋਗਰਾਮ ਕੀਤਾ ਸੀ। ਉਹ ਪ੍ਰੋਗਰਾਮ ਮੀਟਿੰਗ ਦਾ ਬਹੁਤ ਵਧੀਆ ਆਯੋਜਨ ਹੋਇਆ ਔਰ ਮੈਂ ਆਪਣੇ ਸਾਰੇ ਸਾਥੀਆਂ ਨੂੰ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਮੀਟਿੰਗ ਨੂੰ ਰੈਲੀ ਦਾ ਰੂਪ ਦੇ ਦਿੱਤਾ ਔਰ ਸਾਡੇ ਇਲਾਕਾ ਨਿਵਾਸੀਆਂ ਨੇ ਬਹੁਤ ਜ਼ਿਆਦਾ ਪਿਆਰ ਸਤਿਕਾਰ ਦੇ ਕੇ ਸਾਡੇ ਸਾਰੇ ਸੱਜਣ ਮਿੱਤਰ ਪਰਿਵਾਰ ਇੱਥੇ ਹਾਜ਼ਰ ਸਨ। ਪਰਿਵਾਰਾਂ ਵਾਂਗੂ ਮੰਤਰੀ ਸਾਹਿਬ ਨੇ ਵੀ ਬਹੁਤ ਵਧੀਆ ਗੱਲਾਂ ਕੀਤੀਆਂ ਔਰ ਸਾਰੇ ਲੋਕਾਂ ਨੇ ਉਹਨਾਂ ਨੂੰ ਆਸ਼ਵਾਸਨ ਦਵਾਇਆ। ਸਭਾ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਵੋਟਾਂ ਪਾ ਕੇ, ਝਾੜੂ ਦੇ ਨਿਸ਼ਾਨ ਤੇ ਵੋਟਾਂ ਪਾ ਕੇ ਉਹਨਾਂ ਨੂੰ ਬਹੁਤ ਵੱਡੀ ਲੀਡ ਨਾਲ ਕਾਮਯਾਬ ਕਰਾਂਗੇ।
ਜੋ 13 ਪਲੱਸ ਦੀ ਜੋ ਗੱਲ ਕੀਤੀ ਜਾ ਰਹੀ ਹੈ, ਜੋ ਪੰਜਾਬ ਦਾ ਵਿਕਾਸ ਕੀਤਾ, ਉਹਦੇ ਆਧਾਰ ਤੇ ਵੋਟਾਂ ਮਿਲਣਗੀਆਂ ਪੰਜਾਬ
ਮੈਂ ਤੁਹਾਡੇ ਨਾਲ ਇਸ ਗੱਲ ਦੀ ਗਰੰਟੀ ਕਰਦਾ ਕਿ ਬੀਜੇਪੀ ਦੀ 0 ਸੀਟ ਆ, ਅਕਾਲੀ ਦਲ ਦੀ 0 ਸੀਟ ਆ। ਸੀਟਾਂ ਆਉਣਗੀਆਂ ਝਾੜੂ ਦੀਆਂ ਸੀਟਾਂ ਆਉਣਗੀਆਂ, ਜਿਹੜਾ ਆਮ ਆਦਮੀ ਪਾਰਟੀ ਦਾ ਅਲਾਇੰਸ ਆ, ਸਿਰਫ ਉਹਦੀਆਂ ਸੀਟਾਂ ਆਉਣਗੀਆਂ, ਬਾਕੀ ਕਿਸੇ ਪਾਰਟੀ ਨੂੰ ਕੋਈ ਸੀਟ ਨਹੀਂ ਮਿਲਣੀ। ਇਹ ਤੁਹਾਡਾ ਮੇਰਾ ਵਾਅਦਾ ਕਿ 13-0 13-0 ਅਵੱਸ਼ ਹੋਏਗਾ।